ਦੋ ਚੀਜ਼ਾਂ ਇਨਸਾਨ ਦੇ ਨਾਲ ਸੰਸਾਰ ਤੋਂ ਚੱਲਣ ਵੇਲੇ ਚੱਲਦੀਆਂ ਨੇ। ਇੱਕ, ਜੇ ਅਸੀਂ ਰੱਬ ਦਾ ਨਾਮ ਜਪਿਆ ਹੈ, ਇਹ ਨਾਲ ਜਾਣਾ ਹੈ। ਇੱਕ, ਜਿਹੋ ਜਿਹੇ ਅਸੀਂ ਕਰਮ ਕੀਤੇ ਨੇ, ਸਾਡੇ ਨਾਲ ਜਾਣਾ। ਜਿੱਥੇ ਕੋਈ ਵੀ ਹੈ ਨਹੀਂ, ਉੱਥੇ ਰੱਬ ਦਾ ਨਾਮ ਸਾਡੀ ਸਹਾਇਤਾ ਕਰਦਾ ਹੈ। ਬਾਣੀ ਇਹ ਕਹਿੰਦੀ ਹੈ ਕਿ ਜਿੱਥੇ ਮਾਂ, ਬਾਪ, ਭੈਣ, ਭਰਾ, ਮਿੱਤਰ ਆਦਿ ਕੋਈ ਨਹੀਂ ਜਾ ਸਕਦਾ, ਰੱਬ ਦਾ ਨਾਮ ਉੱਥੇ ਤੇਰੇ ਨਾਲ ਹੋਵੇ। ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਜਹ ਮਹਾ ਭਿਆਨ ਦੂਤ ਜਮ ਦਲੈ, ਤੈ ਕੇਵਲ ਨਾਮ ਸੰਗ ਤੇਰਾ ਚਲੈ। ਜਹ ਮੁਸ਼ਕਲ ਹੋਵੇ ਅਤਿ ਭਾਰੀ, ਹਰ ਕੋ ਨਾਮ ਖਿਨ ਮਾਹਿ ਉਧਾਰੀ। ਮਹਾਰਾਜ ਕਹਿੰਦੇ, ਜਿੱਥੇ ਬਹੁਤੀ ਮੁਸ਼ਕਲ ਹੈ, ਉੱਥੇ ਨਾਮ ਤੇਰਾ ਪਾਰ ਉਤਾਰਾ ਕਰੇ। ਫਿਰ ਬਾਣੀ ਇਹ ਵੀ ਕਹਿੰਦੀ ਹੈ ਕਿ ਜਿਹੋ ਜਿਹੇ ਤੈਂ ਕਰਮ ਕੀਤੇ ਨੇ ਬੰਦਿਆ, ਇਹ ਕਰਮ ਵੀ ਤੇਰੇ ਨਾਲ ਜਾਣੇ। ਅਮਲ ਸਰਾਨੋ ਲੇਖਾ ਦੇਣਾ, ਆਏ ਕਠਨ ਦੂਤ ਜਮ ਲੇਨਾ। ਕਿਆ ਤੈਂ ਖਟਿਆ ਕਹਾ ਗਵਾਇਆ, ਚਲੋ ਸਤਾਬ ਦੀਵਾਨ ਬੁਲਾਇਆ। ਚੱਲ ਦਰਹਾਲ ਦੀਵਾਨ ਬੁਲਾਇਆ, ਹਰ ਫਰਮਾਨ ਦਰਗਹਿ ਕਾ ਆਇਆ। ਕਹਿੰਦੇ ਉਹ ਜਿਹੜੇ ਤੈਨੂੰ ਲੈਣ ਆਣਗੇ ਨਾ, ਜਿਨ੍ਹਾਂ ਨੂੰ ਤੂੰ ਜਮ ਕਹਿੰਦਾ ਹੈ, ਉਹ ਤੈਨੂੰ ਕਹਿਣਗੇ ਕਿ ਚੱਲ ਸਾਡੇ ਨਾਲ, ਤੇਰੇ ਕਰਮਾਂ ਦਾ ਲੇਖਾ ਜੋਖਾ ਹੋਣਾ ਹੈ। ਅਮਲ ਕਰਮਾਂ ਨੂੰ ਕਹਿੰਦੇ। ਕਹਿੰਦੇ ਤੇਰੇ ਕਰਮਾਂ ਦਾ ਲੇਖਾ ਜੋਖਾ ਹੋਣਾ ਹੈ, ਚੱਲ ਤੈਨੂੰ ਲੈਣ ਆਇਆ, ਕੀ ਤੈਂ ਖੱਟਿਆ ਤੇ ਕੀ ਗਵਾਇਆ, ਤੇਰਾ ਹਿਸਾਬ ਕਿਤਾਬ ਹੋਣਾ ਹੈ। ਇਹ ਦੋ ਚੀਜ਼ਾਂ ਹਰ ਇੱਕ ਦੇ ਨਾਲ ਜਾਣਗੀਆਂ। ਜੇ ਅਸੀਂ ਨਾਮ ਜਪਿਆ ਤਾਂ ਨਾਮ ਸਾਡੇ ਨਾਲ ਹੀ ਜਾਏਗਾ। ਜਿਹੋ ਜਿਹੇ ਅਸੀਂ ਕਰਮ ਕੀਤੇ ਨੇ, ਉਹ ਕਰਮ ਵੀ ਸਾਡੇ ਨਾਲ ਜਾਣਗੇ। ਭਾਵੇਂ ਚੰਗੇ ਕੀਤੇ ਨੇ, ਉਹਨਾਂ ਦਾ ਫਲ ਵੀ ਮਿਲੇਗਾ, ਭਾਵੇਂ ਮਾੜੇ ਕੀਤੇ ਨੇ, ਫਲ ਉਹਨਾਂ ਦਾ ਵੀ ਮਿਲਣਾ। ਇਹ ਨਹੀਂ ਹੈ ਕਿ ਅਸੀਂ ਬਚ ਜਾਵਾਂਗੇ, ਬਚਣਾ ਨਹੀਂ ਹੈ। ਚੰਗਿਆਂ ਦਾ ਫਲ ਵੀ ਗੁਰੂ ਨੇ ਦੇਣਾ ਹੈ, ਪਰਮਾਤਮਾ ਨੇ ਦੇਣਾ ਹੈ, ਮਾੜਿਆਂ ਦਾ ਵੀ ਹੈ। ਚੰਗੇ ਮਾੜੇ ਜਿਹੋ ਜਿਹੇ ਬੰਦੇ ਨੇ ਕਰਮ ਕੀਤੇ, ਇਹਦੇ ਨਾਲ ਹੀ ਜਾਣਗੇ। ਬਾਕੀ ਅਸੀਂ ਸਭ ਕੁਝ ਇੱਥੇ ਛੱਡ ਜਾਣਾ। ਭਾਵੇਂ ਕੋਈ ਨੇੜੇ ਤੋਂ ਨੇੜੇ ਦਾ ਰਿਸ਼ਤੇਦਾਰ ਹੈ, ਭਾਵੇਂ ਕੋਈ ਪੈਸਾ, ਜ਼ਮੀਨ, ਜਾਇਦਾਦ ਹੈ, ਕੁਝ ਵੀ ਹੈ, ਮਾਂ ਬਾਪ, ਧੀਆਂ ਪੁੱਤਰ, ਭੈਣ ਭਰਾ, ਸਾਕ ਸੰਬੰਧੀ ਯਾਰ, ਸਭ ਕੁਝ ਇੱਥੇ ਛੱਡ ਜਾਣਾ ਸੀ। ਨਾਮ ਜਪਿਆ, ਨਾਮ ਨਾਲ ਜਾਏਗਾ, ਸਾਡੇ ਕਰਮ ਸਾਡੇ ਨਾਲ ਜਾਣਗੇ।